ਨਾਲ, ਕਿਉਂਕਿ ਉਹ ਬ੍ਰਦਰ ਬ੍ਰਾਨਮ ਨੇ ਸੱਤ ਕਲੀਸਿਆ ਸਮੁਰਨਾ ਚਰਚ ਯੁੱਗ ਚ ਕਹਿ ਰਿਹਾ ਕਿ ਪਰਮੇਸ਼ਵਰ ਦਾ ਜਗਤ ਦੀ ਨੀਂਹ ਧਰਨ ਤੋਂ ਪਹਿਲਾਂ ਹੀ ਉਹਦੇ ਅੰਦਰ ਇੱਕ ਉਦੇਸ਼ ਸੀਗਾ, ਜਿਹਨੂੰ ਬ੍ਰਦਰ ਬ੍ਰਾਨਮ ਨੇ ਦਾ ਹਾਰਟ ਪਰਪਸ ਕਿਹਾ ਆ ਸਮਰਨਾ ਚਰਚ ਵਿੱਚ। ਦੀ ਹਾਰਟ ਪਰਪਸ ਮਤਲਬ ਉਹਦੇ ਦਿਲ ਦਾ ਉਦੇਸ਼, ਉਹਦੇ ਹਿਰਦੇ ਦੀ ਇੱਛਾ, ਦੀ ਹਾਰਟ ਪਰਪਸ। ਔਰ ਇਹ ਇਦਾਂ ਦਾ ਉਦੇਸ਼ ਸੀਗਾ ਜਿਹੜਾ ਅਨੰਤ ਉਦੇਸ਼ ਸੀ। ਉਸ ਉਦੇਸ਼ ਦੇ ਆਧਾਰ ਤੇ ਹੀ ਉਹਨੇ ਸਾਰੀ ਚੋਣ ਕੀਤੀ ਹੈ। ਮਤਲਬ ਉਹਦੀ ਚੋਣ ਉਹਦੇ ਉਸ ਉਦੇਸ਼ ਦੇ ਨਾਲ ਜੁੜੀ ਹੋਈ ਆ ਜਿਹੜਾ ਉਦੇਸ਼ ਉਹਨੇ ਜਗਤ ਦੀ ਨੀਂਹ ਧਰਨ ਤੋਂ ਪਹਿਲਾਂ ਹੀ ਆਪਣੇ ਵਿੱਚ ਠਾਣਿਆ। ਉਹਨੇ ਜੋ ਉਦੇਸ਼ ਠਾਣਿਆ, ਉਸੇ ਦੇ ਅਨੁਸਾਰ ਹੀ ਉਹਨੇ ਚੋਣ ਕੀਤੀ ਹੈ। ਦੂਜੇ ਸ਼ਬਦਾਂ 'ਚ, ਜਦੋਂ ਕਿਸੇ ਚੁਣੇ ਹੋਏ ਦੇ ਉੱਤੇ ਇਹ ਪ੍ਰਗਟ ਹੋਏਗਾ ਕਿ ਉਹ ਪਰਮੇਸ਼ਰ ਦੀ ਅੱਜ ਦੀ ਚੋਣ ਹੈ, ਨਾਲ ਹੀ ਉਹਦੇ ਤੇ ਇਹ ਵੀ ਪ੍ਰਗਟ ਹੋਣਾ ਜ਼ਰੂਰੀ ਹੈ ਕਿ ਚੋਣ ਕਿਸੇ ਉਦੇਸ਼ ਨਾਲ ਜੁੜੀ ਹੋਈ ਸੀ। ਜੇ ਪਰਮੇਸ਼ਰ ਨੇ ਮੈਨੂੰ ਚੁਣਿਆ ਆ ਤੇ ਇਹਦੇ ਨਾਲ ਉਹਦਾ ਉਦੇਸ਼ ਕੀ ਸੀਗਾ? ਬ੍ਰਦਰ ਬ੍ਰਾਨਮ ਨੇ ਇਹਨੂੰ ਕਿਹਾ eternal purpose of God's mind. ਪਰਮੇਸ਼ਰ ਦੇ ਦਿਮਾਗ ਦਾ ਅਨੰਤ ਉਦੇਸ਼, ਉਹਦਾ ਹਾਰਟ ਉਦੇਸ਼, ਉਹਦਾ ਦਿਲ ਦਾ ਉਦੇਸ਼, ਉਹਦੀ ਉਹ ਇੱਛਾ ਜਿਹੜੀ ਉਸ ਦੇ ਅੰਦਰ ਉਹਦੇ ਚੁਣੇ ਹੋਇਆਂ ਦੇ ਪ੍ਰਤੀ ਸੀਗੀ। ਆਮੇਨ, ਹਾਲੇਲੂਇਆ। ਯਾਨੀ ਜਗਤ ਦੀ ਨੀਂਹ ਧਰਨ ਤੋਂ ਪਹਿਲਾਂ ਹੀ ਪਰਮੇਸ਼ਰ ਦੇ ਅੰਦਰ ਆਪਣੇ ਚੁਣੇ ਹੋਏ ਲੋਕਾਂ ਲਈ ਕੋਈ ਉਦੇਸ਼ ਸੀਗਾ, ਜਿਹਨੂੰ ਅਨੰਤ ਉਦੇਸ਼ ਕਿਹਾ ਜਾਂਦਾ ਹੈ, ਔਰ ਜਿਹੜਾ ਆਪਣਾ ਲਕਸ਼ ਪੂਰਾ ਕਰਕੇ ਹੀ ਵਾਪਸ ਮੁੜੇਗਾ। ਖੁਦਾ ਨੇ ਕੋਈ ਉਦੇਸ਼ ਠਹਿਰਾਇਆ ਸੀਗਾ। ਆਮੇਨ। ਉਸ ਉਦੇਸ਼ ਦੇ ਆਧਾਰ ਉੱਤੇ ਹੀ ਉਹਨੂੰ ਚੁਣਿਆ। ਔਰ ਜੇ ਤੁਸੀਂ ਕਹੋ ਕਿ ਮੈਂ ਉਹਦਾ ਚੁਣਿਆ ਹੋਇਆ ਆ, ਚੁਣੀ ਹੋਈ ਆ, ਔਰ ਤੁਸੀਂ ਉਸ ਉਦੇਸ਼ ਦੇ ਨਾਲ ਨਹੀਂ ਜੁੜ ਰਹੇ ਜਿਸ ਉਦੇਸ਼ ਨੂੰ ਧਾਰ ਕੇ ਉਹਨੇ ਤੁਹਾਨੂੰ ਚੁਣਿਆ ਸੀਗਾ, ਤਾਂ ਫਿਰ ਤੁਸੀਂ ਕਿਤੇ ਨਾ ਕਿਤੇ ਮਿਸ ਕਰ ਰਹੇ ਹੋ। ਮੈਨੂੰ ਉਮੀਦ ਹੈ ਕਿ ਕੋਈ ਸਮਝ ਰਿਹਾ ਹੋਏਗਾ। ਚੋਣ ਦੇ ਨਾਲ ਉਦੇਸ਼ ਜੁੜਿਆ ਹੋਇਆ ਆ। ਚੋਣ ਦੇ ਨਾਲ ਉਦੇਸ਼ ਜੁੜਿਆ ਹੋਇਆ ਹੈ। ਜੇ ਤਾਂ ਤੁਸੀਂ ਇੱਥੇ ਆਉਣਾ ਕਿ ਮੈਂ ਚੁਣਿਆ ਹੋਇਆ ਆ, ਫਿਰ ਤੁਹਾਨੂੰ ਨਾਲ ਇੱਥੇ ਵੀ ਆਣਾ ਪੈਣਾ ਕਿ ਖੁਦਾ ਨੇ ਕਿਸੇ ਉਦੇਸ਼ ਲਈ ਚੁਣਿਆ, ਕਿਸੇ ਉਦੇਸ਼ ਲਈ ਚੁਣਿਆ। ਸੋ ਫਿਰ ਆਓ ਹੋਰ ਸਾਦੇ ਭਾਸ਼ਾ ਚ ਕਹੀਏ ਕਿ ਚੋਣ ਤੋਂ ਬਾਅਦ ਸਭ ਤੋਂ ਜ਼ਰੂਰੀ ਇਹ ਜਾਣਨਾ ਆ ਕਿ ਪਰਮੇਸ਼ਰ ਦਾ ਉਦੇਸ਼ ਕੀ ਸੀਗੀ ਚੋਣ ਲਈ।